ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡਾ ਵੀਰ Gurpreet Thekedar। ਆ ਵੀਰੇ ਸਾਈਡ ਆਪਣੀ ਚੱਲ ਰਹੀ ਹੈ, ਗੁਰਵਿੰਦਰ ਸਿੰਘ ਲਹਿਰਾ ਬੇਟ ਦੇ ਘਰੇ ਲੱਗੇ ਹੋਏ ਆ। ਆਹ ਆਪਣੀ ਥੱਲੜੀ ਮੰਜ਼ਿਲ ਪਲਸਤਰ ਲਗਭਗ ਹੋ ਚੱਲੀ ਆ, ਇੱਕ ਦੋ ਦਿਨ ਲੱਗਣਗੇ। ਆਹ ਵੇਖੋ ਜੀ, ਆਪਣਾ ਸੁਬਾਹ ਤੋਂ ਲੈ ਕੇ ਲੱਗੇ ਆ ਜੀ ਤੇ 1 ਵਜ ਚੱਲਿਆ। ਆਹ ਪਲਸਤਰ ਅਸੀਂ ਕੱਢਤਾ ਜੀ ਤੇ ਆਹ ਆਪਣੇ ਲੱਗੇ ਹੋਏ ਆ ਮੈਂਬਰ ਸਾਹਿਬ ਖਡੂਰ ਦੇ। ਹਾਂਜੀ ਮੈਂਬਰ ਸਾਹਿਬ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਠੀਕ ਠਾਕ ਆ, ਨੱਪੀ ਹੋਣਾ ਰੇਸ। ਆ ਜੀ ਆਪਣਾ ਪੁਰਾਣਾ ਬੰਦਾ ਪੂਰੀ ਫੋਰਮੈਨੀ ਕਰਦਾ ਜੀ, ਅੱਗੇ ਪੈੜਾਂ ਪੂੜਾਂ ਲਾਈ ਜਾਂਦਾ ਵਧੀਆ ਤਰੀਕੇ ਨਾਲ। ਹੋਰ ਬਾਈ ਜੀ ਕਿੱਦਾਂ, ਠੀਕ ਠਾਕ ਆ?
ਵਧੀਆ ਵਧੀਆ ਜੀ।
ਚੱਲੀ ਜਾਂਦਾ ਵਧੀਆ ਕਾਰੋਬਾਰ?
ਵਧੀਆ ਵਧੀਆ।
ਨੱਪ ਕੇ ਰੱਖ ਫਿਰ ਰਹੇ ਆ। ਤੇ ਆਹ ਸਾਡਾ ਜੀ ਵੇਖੋ, ਤੁਹਾਨੂੰ ਅੱਗੇ ਵੀਡੀਓ 'ਚ ਕਈ ਵਾਰ ਦੱਸ ਚੁੱਕੇ ਆ। ਹਾਂ ਜਵਾਨਾ, ਕਿਵੇਂ?
ਸਤਿ ਸ੍ਰੀ ਅਕਾਲ ਜੀ, ਵਧੀਆ ਉਸਤਾਦ ਜੀ, ਠੀਕ ਠਾਕ ਜੀ?
ਹਾਂ ਵਧੀਆ ਵਧੀਆ, ਠੀਕ ਹੈ ਜੀ ਵੀਰੇ, ਤੁਹਾਨੂੰ ਮਿਲਦੇ ਆ ਅਗਲੀ ਵੀਡੀਓ 'ਚ। ਆਪਣਾ ਵੀਰੇ ਜਿੰਨਾ ਵੀ ਪਲਸਤਰ ਹੋਊਗਾ 6 ਫੁੱਟੀ ਫੱਟੀ ਤੇ ਆਪਣਾ ਸ਼ਸਤਰ ਹੈ ਜਿਹੜਾ ਉੱਪਰ ਵਰਤਦੇ ਆ, ਉਹ ਹੈਗਾ ਜੀ ਆ ਜਿਹੜਾ, ਇਹਦੇ ਨਾਲ ਆਪਣਾ ਪਲਸਤਰ ਹੋ ਰਿਹਾ ਜੀ। ਲਗਭਗ ਗਰਮਾਲਾ ਹੋਣਾ ਇਹ 1.5 ਫੁੱਟ ਦੇ ਕਰੀਬ, 8 ਇੰਚੀ ਚੌੜਾਈ 'ਚ ਸਾਰਾ ਆਪਣਾ ਪਲਸਤਰ ਇਸੇ ਨਾਲ ਹੋ ਰਿਹਾ ਜੀ।
ਸਫਾਈ ਚੈੱਕ ਕਰੋ ਜੀ।
ਬਾਕੀ ਆਪਣੇ ਕੰਮ ਦੀ ਕੁਆਲਿਟੀ ਵੀਰੇ ਤੁਹਾਨੂੰ ਕਿੱਦਾਂ ਲੱਗਦੀ ਆ, ਲਾਈਕ ਕਮੈਂਟਾਂ 'ਚ ਦੱਸ ਦਿਆ ਕਰੋ। ਵੀਡੀਓ ਨੂੰ ਸਪੋਰਟ ਕਰੋ ਭਰਾ।